ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਕਸ਼ਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੀਆਂ ਜੇਲ੍ਹ ਦੇ ਵਿੱਚ ਪੈ ਗਈਆਂ ਚੀਕਾਂ ਤੇ ਉਧਰ bikram majithia ਦੇ ਪਰਿਵਾਰ ਨੂੰ ਭਾਜੜਾਂ ਪੈ ਗਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਐਲਾਨ ਕੱਲ ਵਿਧਾਨ ਸਭਾ ਦੇ ਫਸਟ ਸੈਸ਼ਨ ਵਿੱਚ ਕਰ ਦਿੱਤਾ। ਉਹਨਾਂ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਰਵਨੀਤ ਬਿੱਟੂ, ਸੁਖਪਾਲ ਸਿੰਘ ਖਹਿਰਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਭਾਈ ਇਹ bikram majithia ਤੇ ਕਾਰਵਾਈ ਨਹੀਂ ਕਰਦੇ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। C M Punjab Bhagwant Mann ਨੇ ਐਕਸ਼ਨ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਦੇ ਖਿਲਾਫ ਤੇ ਸੀਐਮ ਪੰਜਾਬ ਦੇ ਇਸ ਐਕਸ਼ਨ ਤੋਂ ਬਾਅਦ bikram singh majithia ਦੀਆਂ ਜੇਲ੍ਹ ਦੇ ਵਿੱਚ ਚੀਕਾਂ ਪੈ ਗਈਆਂ ਨੇ। ਨਾ ਸਿਰਫ bikram singh majithia ਬਲਕਿ ਉਹਨਾਂ ਦਾ ਪਰਿਵਾਰ ਜਿਹੜਾ ਉਹਨੂੰ ਵੀ ਦੌੜਾਂ ਪੈ ਗਈਆਂ ਨੇ। ਸੀਐਮ ਪੰਜਾਬ ਨੇ ਕੀ ਐਕਸ਼ਨ ਕਰ ਛੱਡਿਆ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਕਸ਼ਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੀਆਂ ਜੇਲ੍ਹ ਦੇ ਵਿੱਚ ਪੈ ਗਈਆਂ ਚੀਕਾਂ ਤੇ ਉਧਰ bikram majithia ਦੇ ਪਰਿਵਾਰ ਨੂੰ ਭਾਜੜਾਂ ਪੈ ਗਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਐਲਾਨ ਕੱਲ ਵਿਧਾਨ ਸਭਾ ਦੇ ਫਸਟ ਸੈਸ਼ਨ ਵਿੱਚ ਕਰ ਦਿੱਤਾ। ਉਹਨਾਂ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਰਵਨੀਤ ਬਿੱਟੂ, ਸੁਖਪਾਲ ਸਿੰਘ ਖਹਿਰਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਭਾਈ ਇਹ bikram majithia ਤੇ ਕਾਰਵਾਈ ਨਹੀਂ ਕਰਦੇ, bikram majithia ਦੇ ਘਰ ਉੱਤੇ ਬਲਡੋਜ਼ਰ ਕਦੋਂ ਚੱਲੇਗਾ, bikram majithia ਦੀ ਜਾਇਦਾਦ ਜ਼ਬਤ ਕਦੋਂ ਕੀਤੀ ਜਾਵੇਗੀ। ਤੇ ਜਦੋਂ ਅਸੀਂ ਅਰੈਸਟ ਕੀਤਾ, ਜਦੋਂ ਗ੍ਰਿਫਤਾਰ ਕੀਤਾ, ਜਦੋਂ ਇਨਵੈਸਟੀਗੇਸ਼ਨ ਹੋਈ ਤਾਂ ਇਹ ਉਹੀ ਆਗੂ ਨੇ ਜਿਹੜੇ ਨਸ਼ਾ ਤਸਕਰ ਦੇ ਨਾਲ ਖੜੇ। ਇਹ ਇੱਕ ਦੂਜੇ ਦੀ ਸਪੋਰਟ ਕਰਦੇ ਨੇ, ਅੰਦਰੋਂ ਅੰਦਰੀ ਇੱਕ ਦੂਜੇ ਦੇ ਨਾਲ ਨੇ। ਤੇ ਜਦੋਂ ਚੋਣਾਂ ਆਉਂਦੀਆਂ ਨੇ, bikram majithia ਦੇ ਗਲ ਦੇ ਵਿੱਚ ਪਟਾ ਪਾਵਾਂਗੇ ਤੇ bikram majithia ਕਹਿੰਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਅਤੇ ਸੁਖਪਾਲ ਸਿੰਘ ਖਹਿਰਾ ਦੇ ਗਲ ਦੇ ਵਿੱਚ ਪਟਾ ਪਾਇਆ ਜਾਵੇਗਾ ਜਦੋਂ ਚੋਣਾਂ ਜਿੱਤ ਲਈਆਂ ਜਾਂਦੀਆਂ ਨੇ। ਉਹਨਾਂ ਕਿਹਾ ਇਹੀ ਵਾਅਦਾ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕਿ ਸੱਤਾਂ ਦਿਨਾਂ ਦੇ ਵਿੱਚੋਂ ਵਿੱਚ ਵਿੱਚ ਮੈਂ ਪੰਜਾਬ ਦਾ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗਾ। ਤੇ ਕੀ ਪੰਜਾਬ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ? ਕੀ bikram majithia ਤੇ ਕਾਰਵਾਈ ਕੀਤੀ? ਕਿਉਂਕਿ ਵਿਜੀਲੈਂਸ ਦੀ ਕਾਰਵਾਈ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕਰਵਾਈ ਸੀ ਤੇ ਉਹ ਸਾਰਾ ਰਾਜੀਨਾਮਾ ਹੋ ਗਿਆ ਤੇ ਕਹਿੰਦੇ ਸੀ ਮੇਰਾ ਰਿਸ਼ਤੇ ਦੇ ਵਿੱਚ ਸਕਾ ਭਤੀਜਾ ਲੱਗਦਾ ਹੈ। ਕੌਣ? bikram majithia। ਉਹਦੇ ਭਰਾ, ਉਹਦੇ ਪਿਤਾ ਸਤਿਆਜੀਤ ਨਾਲ ਮੇਰੀ ਯਾਰੀ ਹੈ। ਸਾਰੇ ਇੱਕ ਦੂਜੇ ਨਾਲ ਰਲੇ ਹੋਏ ਨੇ।
ਇਸ ਕਰਕੇ ਤੁਹਾਨੂੰ ਲੋਕਾਂ ਨੇ ਘਰੇ ਬਿਠਾਇਆ, ਤੁਸੀਂ ਆਰਾਮ ਕਰੋ, ਤੇਲ ਤੇ ਤੇਲ ਦੀ ਧਾਰ ਵੇਖੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੇ ਸ਼ਬਦਾਂ ਵਿੱਚ ਕਿਹਾ ਕਿ ਤੁਸੀਂ ਤਾਂ ਕਹਿੰਦੇ ਸੀ ਨਿਰਦੋਸ਼ ਹੈ, ਬੇਕਸੂਰ ਹੈ, ਰਾਜਨੀਤੀ ਜਿਹੜੀ ਬਦਲਾਖੋਰੀ ਦੀ ਨੀਤੀ ਦੇ ਤਹਿਤ ਉਹਦੇ ਉੱਤੇ ਐਫ ਆਈ ਆਰ ਕੱਟੀ ਗਈ ਹੈ, ਉਹਦੇ ਉੱਤੇ ਮੁਕੱਦਮੇ ਜਿਹੜੇ ਐਡ ਹੋਏ ਨੇ। ਤੇ ਕਹਿੰਦਾ ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ, ਉਹ ਪਹਿਲਾਂ ਕਾਂਗਰਸ ਵਾਲੇ ਵੀ, ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਵਾਲੇ ਵੀ ਅਤੇ ਭਾਰਤੀ ਜਨਤਾ ਪਾਰਟੀ ਵਾਲੇ ਉਸ ਰਿਪੋਰਟ ਨੂੰ ਪੜ੍ਹਨ ਕਿ ਕਿਵੇਂ ਪੁੱਠੇ ਸਿੱਧੇ ਹੱਥ ਮਾਰ ਕੇ ਆਮਦਨ ਨਾਲੋਂ ਵੱਧ ਜਾਇਦਾਦ ਬਣਾਈ ਤੇ ਦੂਸਰੇ ਪਾਸੇ ਚਿੱਟਾ ਵੀ ਵੇਚਿਆ ਗਿਆ। ਸੱਤਾ ਤੇ ਪਿੰਦੀ ਇਹਦੇ ਘਰ ਦੇ ਵਿੱਚ ਰੋਟੀ ਖਾਂਦੇ ਸੀ। ਭਗਵੰਤ ਮਾਨ ਨੇ ਕਿਹਾ ਇਹ ਬੋਲੀ ਬੋਨੀ ਅਜਲਾਲਾ ਅਜਨਾਲਾ ਕਹਿ ਰਹੇ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੌਜੂਦਾ ਵਿਧਾਇਕ ਸੀ, ਜਦੋਂ ਸੱਤਾ ਤੇ ਪਿੰਦੀ bikram majithia ਤੋਂ ਬਿਨਾਂ ਸਾਹ ਨਹੀਂ ਲੈਂਦੇ ਸੀ ਅਤੇ bikram majithia ਸੱਤਾ ਅਤੇ ਪਿੰਦੀ ਤੋਂ ਬਿਨਾਂ ਸਾਹ ਨਹੀਂ ਲੈਂਦਾ ਸੀ। ਇੰਟਰਨੈਸ਼ਨਲ ਡਰੱਗ ਤਸਕਰ, ਕਿਹੜੀਆਂ ਚੀਜ਼ਾਂ ਲਈਆਂ ਗਈਆਂ, ਕਿਹੜੀਆਂ ਚੀਜ਼ਾਂ ਵੇਚੀਆਂ ਗਈਆਂ, ਉਸ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਦੇ ਵਿੱਚ ਸਾਰਾ ਕੁਝ ਅਸੀਂ ਸਪਸ਼ਟ ਕਰ ਦਿੱਤਾ ਹੈ। ਤੇ ਹੁਣ ਤੇ ਵਾਰੀ ਹੈ ਸੁਖਪਾਲ ਸਿੰਘ ਖਹਿਰਾ ਦੀ, ਧਰਮ ਸਿੰਘ ਸਾਧੂ ਸੋਧ ਦੀ, ਇਹਨਾਂ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਹੋਵੇਗੀ। ਉਹਨਾਂ ਕਿਹਾ ਸਾਡੇ ਹੌਸਲੇ ਬੁਲੰਦ ਨੇ, ਬਲਡੋਜ਼ਰ ਵੀ ਚੱਲਣਗੇ, ਚੀਕਾਂ ਵੀ ਪੈਣਗੀਆਂ, ਕਿਉਂਕਿ ਇੱਕ ਆਈਪੀਐਸ ਦੀ ਹੋਰ ਡਿਊਟੀ ਲਾ ਦਿੱਤੀ ਹੈ ਜਿਸ ਨੇ ਕੈਪਟਨ ਅਮਰਿੰਦਰ ਸਿੰਘ ਚਰਨਜੀਤ ਸਿੰਘ ਚੰਨੀ ਸਮੇਂ bikram majithia ਉੱਤੇ ਵੱਡੀ ਕਾਰਵਾਈ ਕੀਤੀ। ਉਹ ਡੈਪੂਟੇਸ਼ਨ ਤੇ ਚੱਲ ਰਹੇ ਸੀ, ਡੈਪੂਟੇਸ਼ਨ ਆਪਣੀ ਹਟਾ ਕੇ ਹੁਣ ਫਿਰ ਦੁਬਾਰਾ ਐਜ਼ ਏ ਆਈਪੀਐਸ ਆ ਗਏ ਨੇ ਹਰਪ੍ਰੀਤ ਸਿੰਘ ਹੁਣੀ ਸਿੱਧੂ। ਉਹਨਾਂ ਵੱਲੋਂ ਵੀ ਹੁਣ ਵੱਡੀ bikram majithia ਤੇ ਕਾਰਵਾਈ ਕੀਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਟ੍ਰਾਇਲ ਵੀ ਦੁਬਾਰਾ ਹੋਵੇਗਾ, ਰਿਮਾਂਡ ਵੀ ਦੁਬਾਰਾ ਹੋਵੇਗਾ ਤੇ ਇਨਵੈਸਟੀਗੇਸ਼ਨ ਵੀ ਸਿੱਟ ਵੱਲੋਂ ਦੁਬਾਰਾ ਪੁੱਛਗਿੱਛ ਹੋਵੇਗੀ। ਅਸੀਂ ਪੱਕੇ ਪੈਰੀ ਹੱਥ ਪਾਏ ਨੇ bikram majithia ਨੂੰ। ਇਹ ਨਾਲੇ ਤਾਂ ਕਹਿੰਦੇ ਸੀ ਕਿ ਇਹਨਾਂ ਦੇ ਘਰਾਂ ਉੱਤੇ ਬਲਡੋਜ਼ਰ ਨਹੀਂ ਚੱਲਦੇ, ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਨਹੀਂ ਹੁੰਦੀਆਂ, ਤੇ ਜੇਕਰ ਹੁਣ ਜ਼ਬਤ ਕਰਨ ਦੀ, ਜੇਕਰ ਹੁਣ ਬਲਡੋਜ਼ਰ ਚਲਾਉਣ ਦੀ ਵਾਰੀ ਆਈ ਹੈ ਤਾਂ ਇਹ ਸਾਰੇ ਲੋਕ ਇਕੱਠੇ ਹੋ ਗਏ ਨੇ। ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ, ਅਸੀਂ ਇਹਨਾਂ ਦੇ ਘਰ ਉੱਤੇ ਬਲਡੋਜ਼ਰ ਚਲਾਵਾਂਗੇ, ਅਸੀਂ ਇਹਨਾਂ ਦੀਆਂ ਜਾਲੀ ਜਾਇਦਾਦਾਂ ਨੂੰ ਜ਼ਬਤ ਕਰਾਂਗੇ ਜਿਹੜੀਆਂ ਇਹਨਾਂ ਨੇ ਪੁੱਠੇ ਸਿੱਧੇ ਹੱਥ ਮਾਰ ਕੇ ਜਾਂ ਕਾਲੇ ਧੰਦੇ ਕਰਕੇ ਕਮਾਈਆਂ ਨੇ। ਸਾਨੂੰ ਪਤਾ ਹੈ ਕਿ ਅਸੀਂ ਕਿਵੇਂ ਕਾਰਵਾਈ ਕਰਨੀ ਹੈ। ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ bikram majithia ਜਾਂ sukhbir badal ਦੀ ਸਪੋਰਟ ਕਰੇਗਾ, ਉਸ ਨੂੰ ਜੇਲ੍ਹ ਦੇ ਦਰਵਾਜ਼ੇ ਦੇਖਣੇ ਪੈ ਸਕਦੇ ਨੇ, ਉਹਨਾਂ ਨੂੰ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਤੁਹਾਨੂੰ ਲੋਕਾਂ ਨੇ ਵਿਹਲੇ ਕਰ ਦਿੱਤਾ ਹੈ, ਤੁਸੀਂ ਹੁਣ ਬੰਨ ਬਣਾਉਣ ਦੀਆਂ ਗੱਲਾਂ ਕਰਦੇ ਹੋ, ਤੁਸੀਂ ਕੰਕਰੀਟ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤਾਂ ਖਾਲੀਆਂ ਨਾਲੀਆਂ ਤੇ ਗਲੀਆਂ ਨਹੀਂ ਬਣਾਈਆਂ ਤੇ ਹੁਣ ਤੁਸੀਂ ਬੰਨ ਤੇ ਤੁਸੀਂ ਬੰਨਾਂ ਦੀ ਗੱਲ ਕਰਦੇ ਹੋ। ਕੁਦਰਤੀ ਆਫਤ ਦੇ ਵਿੱਚ ਅਸੀਂ ਨਾਲ ਹਾਂ, ਪੰਜਾਬ ਦੇ, ਤੇ ਇਹ ਜਿਹੜਾ ਪੈਸਾ ਅਸੀਂ ਇਕੱਠਾ ਕਰ ਰਹੇ ਹਾਂ, ਇਹ ਪੰਜਾਬ ਦੇ ਹਿੱਤਾਂ ਵਾਸਤੇ ਵਰਤਿਆ ਜਾਵੇਗਾ ਅਤੇ bikram majithia ਨੂੰ ਕਿਸੇ ਵੀ ਹਾਲਤ ਵਿੱਚ ਰਾਹਤ ਨਹੀਂ ਦਿੱਤੀ ਜਾਵੇਗੀ। ਉਸ ਦੇ ਘਰ ਉੱਤੇ ਬੁਲਡੋਜ਼ਰ ਚੱਲੇਗਾ, ਉਸ ਦੇ ਜਿਹੜੀ ਵਾਧੂ ਜਾਇਦਾਦ ਹੈ ਉਹ ਜ਼ਬਤ ਹੋਵੇਗੀ, ਉਸ ਉਹ ਪੈਸਾ ਗਰੀਬਾਂ ਨੂੰ ਵੰਡਿਆ ਜਾਵੇਗਾ, ਉਹ ਹੜ੍ਹ ਪੀੜਤ ਹਲਕਿਆਂ ਦੇ ਵਿੱਚ ਲਾਇਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਵਿਧਾਨ ਸਭਾ ਦੇ ਪਹਿਲੇ ਸੈਸ਼ਨ ਵਿੱਚ ਹੀ ਕਹਿ ਦਿੱਤਾ, ਇਹ ਸਮਾਂ ਆ ਗਿਆ ਹੈ ਬਲਡੋਜ਼ਰ ਚਲਾਉਣ ਦਾ, ਇਹ ਸਮਾਂ ਆ ਗਿਆ ਹੈ ਪੀਲੇ ਪੰਜੇ ਚਲਾਉਣ ਦਾ, ਸਮਾਂ ਆ ਗਿਆ ਹੈ ਇਹਨਾਂ ਦੀਆਂ ਕਾਲੇ ਧੰਦੇ ਕਰਕੇ ਬਣਾਈਆਂ ਗਈਆਂ ਜਾਇਦਾਦਾਂ ਨੂੰ ਜ਼ਬਤ ਕਰਨ ਦਾ।
ਜੀ ਤੇ ਇਹ ਸੀ ਅੱਜ ਦੀ ਵੀਡੀਓ। C M Punjab Bhagwant Mann ਨੇ ਵਿਧਾਨ ਸਭਾ ਦੇ ਪਹਿਲੇ ਸੈਸ਼ਨ ਦੇ ਵਿੱਚ ਹੀ ਗੱਲ ਕਰ ਛੱਡੀ ਕਿ ਮੈਂ ਬੜਾ ਵੱਡਾ ਐਕਸ਼ਨ bikram singh majithia ਦੇ ਖਿਲਾਫ ਲੈਣ ਜਾ ਰਿਹਾ। ਨਾ ਸਿਰਫ bikram singh majithia ਬਲਕਿ ਜਿਹੜਾ ਜਿਹੜਾ bikram singh majithia ਦਾ ਸਾਥੀ ਹੈ, ਉਹਨਾਂ ਸਾਰਿਆਂ ਦੇ ਖਿਲਾਫ ਬਹੁਤ ਵੱਡਾ ਐਕਸ਼ਨ ਲੈਣ ਜਾ ਰਿਹਾ। ਸੀਐਮ ਪੰਜਾਬ ਨੇ ਕਿਹਾ, ਆਮਦਨ ਤੋਂ ਵੱਧ ਜਿਹੜੀ ਜਾਇਦਾਦ bikram singh majithia ਬਣਾਈ ਹੈ ਉਹ ਜ਼ਬਤ ਕੀਤੀ ਜਾਏਗੀ, ਉਹ ਪੰਜਾਬ ਦੇ ਲੋਕਾਂ ਦੇ ਉੱਤੇ ਲਾਈ ਜਾਏਗੀ, ਪੰਜਾਬ ਦੇ ਉੱਤੇ ਲਾਈ ਜਾਏਗੀ। ਇਹਦੇ ਨਾਲ ਨਾਲ ਬਲਡੋਜ਼ਰ ਚਲਾਏ ਜਾਣਗੇ ਇਹਨਾਂ ਲੋਕਾਂ ਦੇ ਘਰਾਂ ਉੱਤੇ, ਚਾਹੇ bikram singh majithia, Charanjit Singh Channi ਹੈ, ਕੈਪਟਨ ਅਮਰਿੰਦਰ ਗਿੱਲ ਹੈ, ਜਿਹੜਾ ਜਿਹੜਾ bikram singh majithia ਦਾ ਸਾਥੀ ਹੈ ਜਾਂ ਜਿਹਨੇ ਪੰਜਾਬ ਦੇ ਵਿੱਚ ਨੁਕਸਾਨ ਪਹੁੰਚਾਇਆ, ਉਹਨਾਂ ਦੇ ਘਰਾਂ ਦੇ ਉੱਤੇ ਬਲਡੋਜ਼ਰ ਚਲਾਵਾਂਗੇ, ਉਹਨਾਂ ਦੀ ਜਾਇਦਾਦਾਂ ਨੂੰ ਜ਼ਬਤ ਕਰਾਂਗੇ। ਤੇ bikram singh majithia ਜਿਹੜਾ ਇੰਟਰਨੈਸ਼ਨਲ ਡਰੱਗ ਡੀਲਰ, ਸੱਤਾ ਤੇ ਪਿੰਦੀ, ਉਹ ਇਹਦੇ ਬਗੈਰ ਸਾਹ ਨਹੀਂ ਸਨ ਲੈਂਦੇ। ਉਹਨਾਂ ਦੇ ਨਾਲ ਮਿਲ ਕੇ ਪੰਜਾਬ ਦੇ ਵਿੱਚ ਇਹਨੇ ਚਿੱਟਾ ਵੇਚਿਆ, ਬਲਕਿ ਪੂਰੀ ਦੁਨੀਆ ਦੇ ਵਿੱਚ ਚਿੱਟਾ ਵੇਚਿਆ ਤੇ ਪੰਜਾਬ ਦਾ ਨਾਂ ਬਦਨਾਮ ਕੀਤਾ। ਤੇ ਕਿਸੇ ਵੀ ਸੂਰਤ bikram singh majithia ਨੂੰ ਮਾਫ ਨਹੀਂ ਕੀਤਾ ਜਾਏਗਾ। ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਜਿਹੜੀ ਹੈ ਪੇਸ਼ ਕੀਤੀ ਗਈ ਹੈ ਅਦਾਲਤ ਦੇ ਵਿੱਚ, ਉਹਦੇ ਵਿੱਚ bikram singh majithia ਦਾ ਸਾਰਾ ਕੱਚਾ ਚੱਠਾ ਜਿਹੜਾ ਲਿਖਿਆ ਗਿਆ ਹੈ। ਸੱਤ ਸੌ ਕਰੋੜ ਦੀ ਟ੍ਰਾਂਜੈਕਸ਼ਨ ਚਾਰ ਸੌ ਬੈਂਕ ਖਾਤਿਆਂ ਦੇ ਵਿੱਚ ਕੀਤੀਆਂ ਗਈਆਂ, ਪੁੱਠੇ ਸਿੱਧੇ ਹੱਥ ਮਾਰ ਕੇ ਪੈਸਾ ਬਣਾਇਆ ਗਿਆ, ਚਿੱਟਾ ਵੇਚ ਕੇ ਪੈਸਾ ਬਣਾਇਆ ਗਿਆ। ਤੇ ਸੀਐਮ ਪੰਜਾਬ ਨੇ ਬੜਾ ਹੀ ਖੁੱਲ੍ਹੇਆਮ ਦੱਸਿਆ ਕਿ ਹੁਣ ਟਾਈਮ ਆ ਗਿਆ ਬਲਡੋਜ਼ਰ ਚਲਾਉਣ ਦਾ ਤੇ ਇਹਨਾਂ ਦੀ ਜਾਇਦਾਦਾਂ ਜ਼ਬਤ ਕਰਨ ਦਾ ਤੇ ਇਹਨਾਂ ਨੂੰ ਲੰਮੀਆਂ ਸਜ਼ਾਵਾਂ ਜੇਲ੍ਹ ਦੇ ਵਿੱਚ ਦਿੱਤੀਆਂ ਜਾਣਗੀਆਂ। bikram singh majithia ਨੂੰ ਘੱਟੋ ਘੱਟ ਸੱਤ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਦੀ ਸਜ਼ਾ ਜਿਹੜੀ ਹੈ ਦਿੱਤੀ ਜਾ ਸਕਦੀ ਹੈ। ਤੇ ਅਗਲਾ ਨੰਬਰ ਜਿਹੜਾ ਹੈ sukhbir badal ਦਾ ਲੱਗ ਸਕਦਾ ਹੈ, ਕਾਂਗਰਸ ਦੇ ਲੋਕਾਂ ਦਾ ਲੱਗ ਸਕਦਾ ਹੈ ਤੇ ਜਿਹੜੇ ਜਿਹੜੇ ਲੋਕ ਪੰਜਾਬ ਦੇ ਵਿੱਚ ਕਰਪਸ਼ਨ ਦੇ ਵਿੱਚ ਮੁਲਵਸ ਰਹੇ ਨੇ, ਜਿਨ੍ਹਾਂ ਪੰਜਾਬ ਦਾ ਲਹੂ ਪੀਤਾ ਹੈ, ਉਹਨਾਂ ਨੂੰ ਮਾਫ ਨਹੀਂ ਕੀਤਾ ਜਾਏਗਾ ਤੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਤੁਸੀਂ ਕੀ ਸੋਚਦੇ ਹੋ, ਸੀਐਮ ਪੰਜਾਬ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਤੇ bikram singh majithia ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਕੀ ਉਹ ਜੇਲ੍ਹੋਂ ਬਾਹਰ ਆ ਸਕਦਾ ਹੈ ਜਾਂ ਸੀਐਮ ਪੰਜਾਬ ਉਹਨੂੰ ਕਦੀ ਵੀ ਜੇਲ੍ਹੋਂ ਬਾਹਰ ਨਹੀਂ ਆਉਣ ਦੇਣਗੇ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।